ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਅਸੀਂ ਫਿਰ ਲੈ ਕੇ ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ। ਅੱਜ ਦੀ ਕਲੈਕਸ਼ਨ ਵਿੱਚ ਰਹਿਣਗੇ COTRIZE AK TEX ਦੇ ਫਰੈਸ਼ ਸੂਟ ਰਹਿਣਗੇ। ਪ੍ਰਾਈਸ ਸਿਰਫ ਤੁਹਾਡੇ ਵਾਸਤੇ ਜੈਨੂਅਨ ਜੀ ਲੈ ਕੇ ਆਏ ਹਾਂ ਜੀ ਅਸੀਂ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ ਜੀ। ਲਓ ਜੀ, ਹੁਣ ਅਸੀਂ ਵੀਡੀਓ ਕਰਨ ਲੱਗੇ ਸਟਾਰਟ, ਜ਼ਿਆਦਾ ਲੰਬੀ ਵੀਡੀਓ ਨਾ ਕਰਦੇ ਹੋਏ ਜੀ। ਪਹਿਲਾ ਸੂਟ ਦੇਖੋ ਜੀ, AK TEX ਦਾ ਸੂਟ ਰਹੂਗਾ ਜੀ। ਆ ਸਟੱਫ ਜਿਹੜਾ ਰਹਿਣ ਰਹਿਣ ਵਾਲਾ COTRIZE, ਬਿਲਕੁਲ ਸੌਫਟ ਵਾਲੀ ਹੈ ਜੀ, ਬਿਲਕੁਲ ਸੌਫਟ ਆਈ COTRIZE ਹੈ ਜੀ, ਕਾਟਨ COTRIZE ਹੈ। ਬੈਕ ਵੀ ਤੁਸੀਂ ਦੇਖ ਸਕਦੇ ਹੋ, ਉੱਪਰ ਵੀ ਤੁਸੀਂ ਸਟੈਂਪ ਲੱਗੀ ਦੇਖ ਸਕਦੇ ਹੋ ਜੀ ਤੁਸੀਂ। ਠੀਕ ਹੈ ਜੀ, ਕਾਟਨ COTRIZE ਹੈ ਜੀ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਲੈ ਕੇ ਆਏ ਤੁਹਾਡੇ ਵਾਸਤੇ, ਡਾਰਕ ਸ਼ੇਡ ਲੈ ਕੇ ਆਏ ਜੀ COTRIZE ਚ। ਇਹ ਵਾਲੀ ਮੈਚਿੰਗ ਰਹੂਗੀ ਬਾਟਮ, ਥੋੜਾ ਕਲਰ ਆ ਰਿਹਾ ਚੇਂਜ ਪਰ ਡਿਟੋ ਮੈਚ ਹੈ ਜੀ ਕਲਰ। ਠੀਕ ਹੈ ਜੀ, ਢਾਈ ਮੀਟਰ ਸ਼ਰਟ ਰਹਿਣ ਵਾਲੀ ਹੈ, ਢਾਈ ਮੀਟਰ ਰਹਿਣ ਵਾਲੀ ਹੈ ਬਾਟਮ। ਬਾਟਮ ਤੁਹਾਨੂੰ ਮਿਲੂਗੀ ਪਸ਼ਮੀਨੇ ਦੀ ਜੀ। ਠੀਕ ਹੈ ਜੀ, ਬਾਟਮ ਪਸ਼ਮੀਨੇ ਦੀ ਮਿਲਣ ਵਾਲੀ ਹੈ ਮੈਚਿੰਗ। ਸ਼ਰਟ ਮਿਲੂਗੀ COTRIZE ਦੀ। ਪ੍ਰਾਈਸ ਸਿਰਫ ਜੈਨੂਅਨ ਇੱਕ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਮੈਚਿੰਗ ਸੂਟ ਲੈ ਸਕਦੇ ਹੋ ਜੀ। ਇੱਕ ਹਜ਼ਾਰ ਦੇ ਵਿੱਚ ਇਹ ਵਾਲਾ ਮੈਚਿੰਗ ਸੂਟ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪ੍ਰਿੰਟ ਦੇਖੋ, ਬਹੁਤ ਹੀ ਡਿਫਰੈਂਟ ਜਿਹਾ ਤੁਹਾਡੇ ਵਾਸਤੇ ਪ੍ਰਿੰਟ ਲੈ ਕੇ ਆਏ ਆ। ਕਲਰ ਵੀ ਬੜਾ ਪਿਆਰਾ ਜਿਹਾ, ਥੋੜਾ ਡਾਰਕ ਚਾਰਟ ਲੈ ਕੇ ਆਏ ਜੀ। ਇਹ ਵਾਲਾ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹੂਗਾ ਜੀ। ਬਲੈਕ ਮਿਲੂਗੀ ਤੁਹਾਨੂੰ ਇਹਦੇ ਨਾਲ ਬਾਟਮ। ਠੀਕ ਹੈ ਜੀ, ਬਲੈਕ ਤੁਹਾਨੂੰ ਇਹਦੇ ਨਾਲ ਬਾਟਮ ਮਿਲਣ ਵਾਲੀ ਹੈ। ਸ਼ਰਟ ਦਾ ਪ੍ਰਿੰਟ ਦੇਖੋ ਜੀ, ਡਿਫਰੈਂਟ ਜਿਹਾ ਪ੍ਰਿੰਟ ਹੈ, ਬੜਾ ਸੋਹਣਾ ਜਿਹਾ। ਦੇਖੋ ਜੀ, ਇਹ ਵਾਲਾ ਤੁਹਾਨੂੰ ਪ੍ਰਿੰਟ ਮਿਲਣ ਵਾਲਾ ਸ਼ਰਟ ਦਾ ਬਲੈਕ ਬੇਸ ਦੇ ਵਿੱਚ। ਠੀਕ ਹੈ ਜੀ, AK TEX ਦੇ ਸੂਟ ਰਹਿਣਗੇ, ਕਾਟਨ COTRIZE, ਬਿਲਕੁਲ ਸੌਫਟ ਵਾਲਾ ਸਟੱਫ ਹੈ ਜੀ, ਬਿਲਕੁਲ ਸੌਫਟ। ਐਦਾਂ ਪਾਇਆ ਹੋਇਆ ਵੀ ਨਹੀਂ ਮਹਿਸੂਸ ਹੋਣਾ, ਐਦਾਂ ਨਹੀਂ ਇਹ ਹਾਰਡ ਆ, ਖੜਾ ਖੜਾ ਜਿਹਾ ਰਹੂਗਾ, ਐਦਾਂ ਕੁਝ ਨਹੀਂ ਜੀ, ਬਿਲਕੁਲ ਸੌਫਟ ਹੈ ਜੀ, ਬਿਲਕੁਲ ਸੌਫਟ। ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੌਫਟ ਹੈ। ਦੇਖੋ ਏਦਾਂ ਮੁੱਠੀ 'ਚ ਅਸੀਂ ਘੁੱਟਦੇ ਆ, ਬਿਲਕੁਲ ਸੌਫਟ ਹੈ, ਐਦਾਂ ਹਾਰਡ ਨਹੀਂ ਹੈਗਾ ਜੀ ਇਹ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਬਲੈਕ ਬੇਸ ਦੇ ਵਿੱਚ। ਇੱਕ ਇਹਦੇ 'ਚ ਹੋਰ ਕਲਰ ਆਊਗਾ ਜੀ, ਚੈਰੀ ਜਿਹਾ ਕਲਰ ਹੈ ਜੀ, ਇਹਨੂੰ ਮਹਿਰੂਨ ਵੀ ਨਹੀਂ ਅਸੀਂ ਕਹਿ ਸਕਦੇ। ਠੀਕ ਹੈ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ।
ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ ਇਹ ਵੀ। ਮੈਚਿੰਗ ਮਿਲੂਗੀ ਤੁਹਾਨੂੰ ਬਾਟਮ, ਢਾਈ ਮੀਟਰ ਦੀ ਕੱਟ ਰਹੂਗੀ, ਕਾਟਨ COTRIZE ਹੈ ਜੀ। ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਠੀਕ ਹੈ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ। ਇੱਕ ਕਲਰ ਹੋਰ ਦੇਖੋ ਜੀ ਇਹਦੇ ਵਿੱਚ, ਤਿੰਨ ਕਲਰ ਸੀ ਸੇਮ ਪ੍ਰਿੰਟ ਵਿੱਚ। ਠੀਕ ਹੈ ਜੀ, ਸੀ ਗ੍ਰੀਨ ਤੇ ਬਲੈਕ ਤੇ ਚੈਰੀ ਜਿਹਾ ਕਲਰ ਹੈ ਜੀ। ਇਹ ਹੋਰ ਅਲੱਗ ਪ੍ਰਿੰਟ ਰਹੂਗਾ, ਡਿਫਰੈਂਟ ਜਿਹਾ ਪ੍ਰਿੰਟ ਹੈ, ਕਾਫੀ ਫੇਮਸ ਪ੍ਰਿੰਟ ਹੈ ਜੀ। ਇਹ ਵਾਲੀ ਮਿਲੂਗੀ ਤੁਹਾਨੂੰ ਇਹਦੇ ਨਾਲ ਮਹਿੰਦੀਆ ਜੇ ਸ਼ੇਡ 'ਚ ਬਾਟਮ ਤੇ ਮਹਿੰਦੀਆ ਜੇ ਸ਼ੇਡ 'ਚ ਮਿਲਣ ਵਾਲੀ ਹੈ ਸ਼ਰਟ। ਦੇਖੋ ਜੀ, ਪ੍ਰਿੰਟ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਚੈੱਕ ਕਰੋ, ਡਿਫਰੈਂਟ ਜਿਹਾ ਪ੍ਰਿੰਟ ਹੈ, ਬਹੁਤ ਹੀ ਪਿਆਰਾ ਰਹਿਣ ਵਾਲਾ। ਪ੍ਰਾਈਸ ਸਿਰਫ ਇੱਕ ਹਜ਼ਾਰ ਦੇ ਵਿੱਚ ਤੁਸੀਂ ਸਾਡੇ ਕੋਲੋਂ ਇਹ ਵਾਲੇ ਸੂਟ ਬਾਏ ਕਰ ਸਕਦੇ ਹੋ। ਬਿਲਕੁਲ ਜੈਨੂਅਨ ਜੀ ਪ੍ਰਾਈਸ ਲੈ ਕੇ ਆਏ ਸੀ ਤੁਹਾਡੇ ਵਾਸਤੇ। ਮੈਚਿੰਗ ਰਹੂਗੀ ਜੀ ਬਾਟਮ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ। ਕੋਈ ਵੀ ਐਦਾਂ ਦਾ ਪ੍ਰਿੰਟ ਨਹੀਂ ਹੈ ਜਿਹੜਾ ਤੁਹਾਨੂੰ ਪਸੰਦ ਨਾ ਆਵੇ ਜੀ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਚੈੱਕ ਕਰੋ, ਇੱਕ ਇਹ ਵਾਲਾ ਕਲਰ ਮਿਲਣ ਵਾਲਾ, ਬੜਾ ਪਿਆਰਾ ਜਿਹਾ ਸ਼ੇਡ ਆ ਤੇ ਕਲਰ ਵੀ ਬੜਾ ਪਿਆਰਾ ਤੇ ਪ੍ਰਿੰਟਿੰਗ ਤਾਂ ਡਿਫਰੈਂਟ ਜੀ ਬੜੀ ਪਿਆਰੀ ਹੈ ਜੀ। ਲਾਜਵਾਬ ਜੀ ਪ੍ਰਿੰਟਿੰਗ ਲੈ ਕੇ ਆਏ ਤੁਹਾਡੇ ਵਾਸਤੇ। ਇੱਕ ਹਜ਼ਾਰ ਪੰਜਾਹ ਰੁਪਏ ਇਹਨਾਂ ਦਾ ਪ੍ਰਾਈਸ ਰਹਿਣ ਵਾਲਾ। ਇੱਕ ਇਹ ਵਾਲਾ ਕਲਰ ਆਊਗਾ ਜਿਹਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਕਲਰ ਤੁਹਾਨੂੰ ਖੋਲ ਕੇ ਦਿਖਾਵਾਂਗੇ। ਜਿਹੜੀ ਸਾਡੀ ਪ੍ਰਾਈਸ ਹੁੰਦੀ ਹੈ ਨਾ, ਬਿਲਕੁਲ ਜੈਨੂਅਨ ਜੀ ਹੁੰਦੀ ਆ। ਬਾਕੀ ਤੁਸੀਂ ਵੀਡੀਓ ਦੇਖਦੇ ਹੋਵੋਗੇ, ਚੈੱਕ ਕਰਦੇ ਹੋਵੋਗੇ। ਠੀਕ ਹੈ ਜੀ, ਸਾਡੀ ਪ੍ਰਾਈਸ ਸਾਰਿਆਂ ਨਾਲੋਂ ਲੋ ਹੁੰਦੀ ਹੈ ਜੀ। ਦੇਖੋ ਜੀ, ਚੈੱਕ ਕਰੋ, ਇਹ ਵਾਲੀ ਆਊਗੀ ਇਹਦੇ ਨਾਲ ਸ਼ਰਟ, ਇਹ ਵਾਲਾ ਇਹ ਵਾਲੀ ਆਊਗੀ ਬਾਟਮ ਤੇ ਇਹ ਵਾਲੀ ਆਊਗੀ ਸ਼ਰਟ। ਠੀਕ ਹੈ, ਢਾਈ ਢਾਈ ਮੀਟਰ ਦੀ ਕੱਟ ਰਹੂਗੀ। ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਠੀਕ ਹੈ ਜੀ, ਪ੍ਰਾਈਸ ਸਿਰਫ ਇੱਕ ਹਜ਼ਾਰ ਰੁਪਇਆ ਰਹੂਗੀ ਇਹਦੀ। ਠੀਕ ਹੈ ਜੀ, AK TEX ਦੀ ਤੁਹਾਨੂੰ ਕਮ ਕਮ ਦੀ ਬਾਟਮ ਮਿਲੂ ਇਹਦੇ ਨਾਲ ਪਸ਼ਮੀਨੇ ਦੀ ਤੇ AK TEX ਦਾ COTRIZE ਆ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ ਤੁਹਾਡੇ ਵਾਸਤੇ ਲੈ ਕੇ ਆਏ ਸੀ ਇੱਕ ਹਜ਼ਾਰ ਰੁਪਇਆ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਬਾਏ ਕਰਨਾ ਚਾਹੁੰਦੀਆਂ, ਉਹ ਸ਼ਾਪ ਤੇ ਵਿਜ਼ਿਟ ਕਰਕੇ ਵੀ ਬਾਏ ਕਰ ਸਕਦੀਆਂ।
ਠੀਕ ਹੈ ਜੀ, ਸ਼ਾਪ ਤੇ ਵਿਜ਼ਿਟ ਕਰਕੇ ਬਾਈ ਕਰ ਸਕਦੀਆਂ। ਮੇਰੀ ਸ਼ਾਪ ਦਾ ਜਿਹੜਾ ਐਡਰੈਸ ਹੈ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਤੁਸੀਂ, ਅਸੀਂ ਡਿਸਟ੍ਰਿਕਟ ਮਾਨਸਾ ਬੁਢਲਾਡਾ ਤੋਂ ਬਿਲੋਂਗ ਕਰਦੇ ਹਾਂ ਜੀ, ਤੇ ਮੇਰੀ ਸ਼ਾਪ ਤੇ ਤੁਸੀਂ ਆਉਣਾ, ਜੇਕਰ ਤੁਸੀਂ ਆਈਟੀਆਈ ਕ੍ਰਾਸ ਕਰਕੇ ਆ ਰਹੇ ਹੋ ਜੀ ਤੇ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਨਾ ਪਊਗਾ। ਰੇਲਵੇ ਪੁਲ ਕ੍ਰਾਸ ਕਰਕੇ ਜੀ ਆ ਤੁਹਾਨੂੰ ਲੈਫਟ ਸਾਈਡ ਪੁਲ ਦੇ ਨੀਚੇ ਨੂੰ ਆਣਾ, ਨੀਚੇ ਆ ਕੇ ਇੱਕ ਫਸਟ ਗਲੀ ਆਣੀ ਆ ਮੁੜਨ ਵਾਲੀ, ਉਸ ਗਲੀ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ, ਤੁਸੀਂ ਪੁਲ ਨੂੰ ਕ੍ਰਾਸ ਨਹੀਂ ਕਰਨਾ, ਪੁਲ ਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਤੁਸੀਂ ਪੁਲ ਦੀ, ਠੀਕ ਹੈ ਜੀ, ਪੁਲ ਦੀ ਰਾਈਟ ਸਾਈਡ ਆ ਕੇ ਫਸਟ ਗਲੀ ਆਣੀ ਹੈ ਜੀ, ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਪਹਿਲੀ ਗਲੀ ਆਊਗੀ ਜੀ ਮੁੜਨ ਵਾਲੀ, ਉਹਦੇ ਵਿੱਚ ਤੁਸੀਂ ਐਂਟਰ ਕਰਨਾ, ਉੱਥੇ ਸਾਡੀ ਸ਼ਾਪ ਹੈ। ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਦੇ ਲਈ। ਠੀਕ ਹੈ ਜੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਤੁਹਾਡਾ।